ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀਓ। Sukhmani ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾ ਕੈ ਮਨ ਬਿਸ਼ਰਾਮ। ਰਹਾਉ। ਪ੍ਰਭ ਕੈ ਸਿਮਰਨ ਗਰਭ ਨ ਬਸੈ, ਪ੍ਰਭ ਕੈ ਸਿਮਰਨ ਦੁਖ ਜਮ ਨਸੈ। ਪ੍ਰਭ ਕੈ ਸਿਮਰਨ ਕਾਲ ਪਰਹਰੈ, ਪ੍ਰਭ ਕੈ ਸਿਮਰਨ ਦੁਸ਼ਮਨ ਟਰੈ। ਪ੍ਰਭ ਸਿਮਰਤ ਕਛ ਬਿਘਨ ਨ ਲਾਗੈ, ਪ੍ਰਭ ਕੈ ਸਿਮਰਨ ਅਨਦਿਨ ਜਾਗੈ। ਪ੍ਰਭ ਕੈ ਸਿਮਰਨ ਭਉ ਨ ਬਿਆਪੈ, ਪ੍ਰਭ ਕੈ ਸਿਮਰਨ ਦੁਖ ਨਾ ਸੰਤਾਪੈ। ਪ੍ਰਭ ਕਾ ਸਿਮਰਨ ਸਾਧ ਕੈ ਸੰਗ, ਸਰਬ ਨਿਧਾਨ ਨਾਨਕ ਹਰ ਰੰਗ। ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਸੁਭਾਇਮਾਨ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਬੜੇ ਹੀ ਵੱਡਿਆਂ ਭਾਗਾਂ ਵਾਲੇ ਹਾਂ। ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਬੈਠ ਕੇ ਪਾਵਨ ਸਥਾਨਾਂ ਦੇ ਉੱਪਰ ਚੱਲ ਰਹੀ ਲੜੀਵਾਰ sukhmani sahib ਦੀ ਜੋ ਗੁਰਮਤਿ ਵਿਚਾਰ ਦੇ ਨਾਲ ਆਪਾਂ ਜੁੜਨ ਦਾ ਜੋ ਯਤਨ ਕਰਨ ਲੱਗੇ ਹਾਂ, ਸਤਿਗੁਰੂ ਕਿਰਪਾ ਕਰਨ, ਜਿੱਥੇ ਤਨ ਕਰਕੇ ਸਤਿਗੁਰਾਂ ਦੇ ਚਰਨਾਂ ਵਿੱਚ ਹਾਜ਼ਰੀ ਲੱਗ ਰਹੀ ਹੈ, ਨਾਲ ਸੱਚੇ ਪਾਤਸ਼ਾਹ ਬਖਸ਼ਿਸ਼ ਕਰੋ, ਮਨ ਕਰਕੇ ਵੀ ਸਤਿਗੁਰਾਂ ਦੇ ਚਰਨਾਂ ਵਿੱਚ ਹਾਜ਼ਰੀ ਲੱਗ ਜਾਵੇ। ਆਓ ਮਨ ਦੀਆਂ ਬਿਰਤੀਆਂ ਨੂੰ ਕਰੋ ਇਕਾਗਰ, ਸਤਿਗੁਰਾਂ ਦੇ ਚਰਨਾਂ ਵਿੱਚ ਲਵਾਓ ਹਾਜ਼ਰੀ। ਬੜੇ ਹੀ ਅਦਬ ਸਤਿਕਾਰ ਦੇ ਨਾਲ ਬੁਲਾਓ ਜੀ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
sukhmani sahib ਬਾਣੀ ਦੀ ਜੋ ਕੱਲ੍ਹ ਤੋਂ ਜੋ ਆਪਣੀ ਗੁਰਮਤਿ ਵਿਚਾਰ ਦੀ ਆਰੰਭਤਾ ਹੋਈ ਹੈ, ਪਹਿਲੀ ਅਸ਼ਟਪਦੀ ਦੇ ਵਿੱਚੋਂ ਜੋ 2 ਨੰਬਰ ਜੋ ਪਦਾ ਹੈ ਉਸ ਦਾ ਪਾਠ ਆਪਾਂ ਰਲ ਮਿਲ ਕੇ ਕੀਤਾ ਹੈ। ਜਿੱਥੇ sukhmani sahib ਦੀ ਬਾਣੀ ਦੇ ਅੰਦਰ 24 ਸ਼ਲੋਕ ਤੇ 24 ਅਸ਼ਟਪਦੀਆਂ ਦਰਜ ਨੇ, ਉਹਦੇ ਨਾਲੋਂ ਨਾਲ ਹੀ ਇਸ ਸਾਰੀ ਬਾਣੀ ਦਾ ਜਿਹੜਾ ਇੱਕ ਸੈਂਟਰਲ ਆਈਡੀਆ, ਇੱਕ ਸਾਰਾ ਜਿਹੜਾ ਭਾਵ ਅਰਥ ਹੈ ਵੀ ਇਸ ਬਾਣੀ ਦੇ ਵਿੱਚ ਸਮਝਾਇਆ ਕੀ ਗਿਆ, ਇਸ ਬਾਣੀ ਦੇ ਵਿੱਚ ਅਸਲ ਚੀਜ਼ ਕੀ ਹੈ, ਉਹਦੇ ਪਰਥਾਏ ਮੇਰੇ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਨੇ ਦੋ ਪੰਕਤੀਆਂ ਵਰਤ ਦਿੱਤੀਆਂ, ਜਿਨ੍ਹਾਂ ਨੂੰ ਅਸੀਂ ਆਖਦੇ ਹਾਂ ਰਹਾਉ ਦੀਆਂ ਪੰਕਤੀਆਂ। ਰਹਾਉ ਦਾ ਜਿਹੜਾ ਅਰਥ ਹੁੰਦਾ ਹੈ ਰੁਕ ਜਾਣਾ, ਠਹਿਰ ਜਾਣਾ। ਭਾਵ ਕਹਿਣ ਤੋਂ ਹੈ ਵੀ ਕਿਸੇ ਚੀਜ਼ ਦੇ ਲਈ, ਮਤਲਬ ਉਹਨੂੰ ਸਮਝਣ ਦੇ ਲਈ ਉਸ ਜਗ੍ਹਾ ਦੇ ਉੱਤੇ ਰੁਕ ਜਾਣਾ। ਕਈ ਵਾਰੀ ਇੱਦਾਂ ਹੁੰਦਾ ਨਾ ਵੀ ਆਪਾਂ ਸਾਰੀ ਕਵਿਤਾ ਪੜ੍ਹੀਏ ਜਾਂ ਕੋਈ ਆਪਾਂ ਕਹਾਣੀ ਪੜ੍ਹਦੇ ਹਾਂ ਤੇ ਕਹਾਣੀ ਪੜ੍ਹਨ ਤੋਂ ਬਾਅਦ ਥੱਲੇ ਮੋਰਲ ਦਿੱਤਿਆ ਹੁੰਦਾ, ਸਿੱਖਿਆ ਦਿੱਤੀ ਹੁੰਦੀ ਹੈ ਵੀ ਇਸ ਕਹਾਣੀ ਦੇ ਵਿੱਚ ਸਮਝਾਇਆ ਕੀ ਗਿਆ ਹੈ, ਇਸ ਕਹਾਣੀ ਦੇ ਵਿੱਚ ਦੱਸਿਆ ਕੀ ਗਿਆ ਹੈ। ਇਸੇ ਤਰ੍ਹਾਂ ਮੇਰੇ ਸਤਿਗੁਰੂ ਪਾਤਸ਼ਾਹ ਜੀ ਨੇ, ਧੰਨ ਗੁਰੂ ਅਰਜਨ ਪਾਤਸ਼ਾਹ ਜੀ ਨੇ ਜਦੋਂ ਇਹ ਬਾਣੀ ਦੀ ਰਚਨਾ ਕੀਤੀ ਹੈ, ਬਾਣੀ ਲਿਖੀ ਹੈ, ਉਚਾਰਨ ਕਰਨ ਵੇਲੇ ਦੋ sukhmani sahib ਬਾਣੀ ਦੀਆਂ ਪੰਕਤੀ ਦੀਆਂ, ਰਹਾਉ ਦੀਆਂ ਪੰਕਤੀਆਂ ਦੇ ਦਿੱਤੀਆਂ। ਕਹਿਣ ਲੱਗੇ, ਭਲਿਆ ਸਾਰੀ ਹੀ ਬਾਣੀ ਦਾ ਜਿਹੜਾ ਭਾਵ ਅਰਥ ਹੈ ਉਹ ਕੇਵਲ ਤੇ ਕੇਵਲ ਦੋ ਪੰਕਤੀਆਂ ਦੇ ਵਿੱਚ ਹੈ। ਤੇ ਉਹ ਪੰਕਤੀਆਂ ਕਿਹੜੀਆਂ ਨੇ? ਕਹਿੰਦੇ sukhmani ਸੁਖ ਅੰਮ੍ਰਿਤ ਪ੍ਰਭ ਨਾਮ। ਅੰਮ੍ਰਿਤ ਦਾ ਅਰਥ ਹੁੰਦਾ ਹੈ ਆਤਮਿਕ ਜੀਵਨ ਦੇਣ ਵਾਲਾ। ਕਹਿੰਦੇ ਹੇ ਭਲਿਆ, ਵੀ ਜੇ ਤੂੰ ਚਾਹੁੰਦਾ ਹੈ ਵੀ ਇਸ ਮਨ ਨੂੰ ਸੁੱਖ ਦੇਣ ਵਾਲਾ ਕੋਈ ਆਤਮਿਕ ਜੀਵਨ ਦੇਣ ਵਾਲੀ ਕੋਈ ਚੀਜ਼ ਹੈ ਜਿਹਦੇ ਕਰਕੇ ਇਹ ਮਨ ਟਿਕਾਊ ਦੇ ਵਿੱਚ ਆ ਸਕਦਾ ਹੈ, ਇਹ ਮਨ ਟਿਕ ਸਕਦਾ ਹੈ, ਮਨ ਨੂੰ ਖੁਸ਼ੀ ਮਿਲ ਸਕਦੀ ਹੈ, ਮਨ ਖੜਾਓ ਦੇ ਵਿੱਚ ਆ ਸਕਦਾ ਹੈ, ਤੇ ਉਹ ਕੇਵਲ ਤੇ ਕੇਵਲ ਹੈ ਪਰਮਾਤਮਾ ਦਾ ਨਾਮ। ਤੇ ਵਸਦਾ ਕਿੱਥੇ ਹੈ? ਹੁਣ ਜਿਹੜੀ ਪਵਿੱਤਰ ਚੀਜ਼ ਹੋਵੇ, ਕੀਮਤੀ ਚੀਜ਼ ਹੋਵੇ, ਹੁਣ ਕੀਮਤੀ ਚੀਜ਼ ਨੂੰ ਰੱਖਣਾ ਵੀ ਕਿਸੇ ਕੀਮਤੀ ਚੀਜ਼ ਦੇ ਵਿੱਚ ਪਵੇਗਾ। ਹੁਣ ਘਰ ਦੇ ਵਿੱਚ ਆਪਣੇ ਕੋਲ ਸੋਨਾ ਪਿਆ ਹੋਵੇ ਤੇ ਇੱਦਾਂ ਤੇ ਨਹੀਂ ਅਸੀਂ ਬਾਹਰ ਟੇਬਲ ਤੇ ਰੱਖ ਛੱਡੀਏ ਜਾਂ ਬਾਹਰ ਰੁਲਦਾ ਫਿਰਦਾ, ਸਾਡੇ ਵਿਹੜੇ ਦੇ ਵਿੱਚ ਤਾਂ ਨਹੀਂ ਰੁਲਦਾ ਫਿਰਦਾ। ਹਾਂ, ਹੋਰ ਕੋਈ ਕੱਚ ਦੀ ਕੋਈ ਚੀਜ਼ ਹੋਵੇ, ਉਹ ਵੇਖੋ ਵੀ ਕਈ ਵਾਰੀ ਬਾਹਰ ਟੇਬਲ ਗਲਾਸ ਹੈ, ਗਲਾਸ ਟੇਬਲ ਤੇ ਪਿਆ ਹੋਇਆ ਤੇ ਪਿਆ ਹੋਇਆ, ਕਿਉਂ ਪਤਾ ਇਹ ਕੀਮਤੀ ਨਹੀਂ ਹੈ, ਜੇਕਰ ਕੋਈ ਚੁੱਕ ਕੇ ਵੀ ਲੈ ਜਾਵੇਗਾ ਕਿੰਨੀ ਕੁ ਕੀਮਤ ਹੈ।
ਪਰ ਉਸੇ ਜਗ੍ਹਾ ਦੇ ਉੱਤੇ ਉਹ ਗਲਾਸ ਸੋਨੇ ਦਾ ਹੋਵੇ ਤੇ ਉਸ ਨੂੰ ਤੁਸੀਂ ਬਾਹਰ ਟੇਬਲ ਤੇ ਨਹੀਂ ਰੱਖ ਕੇ ਜਾ ਸਕਦੇ। ਤੁਸੀਂ ਆਖੋਗੇ ਬੜਾ ਮਹਿੰਗਾ ਹੈ, ਬੜਾ ਕੀਮਤੀ ਹੈ। ਉਹਨੂੰ ਟਿਕਾਉਣ ਦੇ ਲਈ ਫਿਰ ਤੁਸੀਂ ਇੱਕ ਸਪੈਸ਼ਲ ਜਗ੍ਹਾ ਬਣਾਈ ਹੋਈ ਹੈ ਵੀ ਇਸ ਜਗ੍ਹਾ ਦੇ ਉੱਤੇ ਮੈਂ ਇਹਨੂੰ ਰੱਖ ਕੇ ਜਾਣਾ, ਬਾਹਰੋਂ ਲੋਕ ਕਰਕੇ ਜਾਣਾ ਵੀ ਕੋਈ ਚੁੱਕ ਕੇ ਨਾ ਲੈ ਜਾਵੇ। ਤੇ ਇਸੇ ਤਰ੍ਹਾਂ ਜਦੋਂ ਇਹ ਸਰੀਰ ਦੀ ਬਣਤਰ ਬਣਾਈ ਨਾ, ਤੇ ਇਹ ਬਣਤਰ ਬਣਾ ਕੇ ਮੇਰੇ ਮਾਲਕ ਪਰਮਾਤਮਾ ਨੇ ਇੱਕ ਮਨ ਰੂਪੀ ਜਿਹੜਾ ਘਰ ਹੈ ਉਹ ਇੱਕ ਅਜਿਹਾ ਘਰ ਬਣਾ ਦਿੱਤਾ, ਅਜਿਹੀ ਜਗ੍ਹਾ ਬਣਾ ਦਿੱਤੀ ਵੀ ਜਿਸ ਜਗ੍ਹਾ ਦੇ ਉੱਤੇ ਸੱਚੇ ਪਾਤਸ਼ਾਹ ਜੀ ਨੇ ਇਹ ਗੱਲ ਆਖੀ ਵੀ ਭਲਿਆ ਤੂੰ ਸੰਸਾਰ ਤੇ ਜਾਣਾ ਤੇ ਇਸ ਮਨ ਦੇ ਵਿੱਚ ਤੂੰ ਪਰਮਾਤਮਾ ਦੇ ਨਾਮ ਨੂੰ ਟਿਕਾਉਣਾ ਹੈ। ਪਰ ਜਿਵੇਂ ਹੀ ਬੰਦੇ ਦਾ ਸੰਸਾਰ ਉੱਤੇ ਜਨਮ ਹੋਇਆ, ਉਹ ਆਪਣੇ ਆਤਮਿਕ ਸੁੱਖਾਂ ਨੂੰ ਮਾਣਨ ਦੇ ਲਈ, ਆਪਣੇ ਅੰਦਰ ਸੁੱਖ ਪੈਦਾ ਕਰਨ ਦੇ ਲਈ, ਖੁਸ਼ੀਆਂ ਦੇ ਲਈ ਉਹ ਫਿਰ ਦੁਨੀਆ ਦੇ ਪਦਾਰਥਾਂ ਨੂੰ ਇਕੱਠਾ ਕਰਨਾ ਸ਼ੁਰੂ ਕਰ ਦਿੱਤਾ। ਤੇ ਸਤਿਗੁਰਾਂ ਦੀ ਬਾਣੀ ਦਾ ਵਾਕ ਹੈ ਤੇ ਸੱਚੇ ਪਾਤਸ਼ਾਹ ਜੀ ਕਹਿੰਦੇ ਵੀ ਜੇ ਅਸਲ ਦੇ ਵਿੱਚ ਤੂੰ ਸੁੱਖ ਚਾਹੁੰਦਾ ਹੈ ਨਾ, ਤੇ ਉਹ ਤੈਨੂੰ ਸੁੱਖ ਪਰਮਾਤਮਾ ਦੇ ਨਾਮ ਦੇ ਵਿੱਚੋਂ ਤੇ ਗੁਰੂ ਦੀ ਬਾਣੀ ਦੇ ਵਿੱਚੋਂ ਮਿਲ ਸਕਦਾ, ਹੋਰ ਕਿਤੋਂ ਨਹੀਂ ਮਿਲੇਗਾ। ਕਿਉਂ? ਸੱਚੇ ਪਾਤਸ਼ਾਹ ਜੀ, ਮੇਰੇ ਕੋਲ ਤਾਂ ਬਹੁਤ ਜ਼ਿਆਦਾ ਧਨ ਦੌਲਤ ਹੈ। ਸੱਚੇ ਪਾਤਸ਼ਾਹ, ਮੈਂ ਤੇ ਬੜੇ ਵਿਦੇਸ਼ਾਂ ਦੇ ਚੱਕਰ ਵੀ ਲਾ ਕੇ ਆਇਆ, ਬੜੀਆਂ ਪਿਕਨਿਕ ਵੀ ਕਰਕੇ ਆਇਆ। ਜਿਸ ਜਗ੍ਹਾ ਦੇ ਉੱਤੇ ਜੇਕਰ ਕੋਈ ਡਰਾਮਾ ਚੱਲਦਾ, ਕੋਈ ਬਾਜੀਗਰ ਬਾਜੀ ਪਾਉਂਦਾ, ਲੋਕਾਂ ਨੂੰ ਹਸਾਉਂਦਾ, ਕੋਈ ਕਮੇਡੀਅਨ ਕਮੇਡੀ ਪਿਆ ਕਰਦਾ, ਮੈਂ ਉਸ ਜਗ੍ਹਾ ਦੇ ਉੱਤੇ ਵੀ ਜਾ ਕੇ ਬਹਿ ਕੇ ਆਇਆ ਵੀ ਸੱਚੇ ਪਾਤਸ਼ਾਹ ਇਹਨਾਂ ਦੇ ਵਿੱਚ ਸੁੱਖ ਨਹੀਂ। ਤੇ ਮੇਰੇ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਕਹਿੰਦੇ ਨਹੀਂ, ਇਹਨਾਂ ਦੇ ਵਿੱਚੋਂ ਸੁੱਖ ਨਹੀਂ ਮਿਲਣੇ। ਜੇਕਰ ਸੁੱਖ ਮਿਲਣਾ ਹੈ ਉਹ ਕੇਵਲ ਤੇ ਕੇਵਲ ਪਰਮਾਤਮਾ ਦੇ ਨਾਮ ਦੇ ਵਿੱਚੋਂ ਸੁੱਖ ਮਿਲਣਾ ਹੈ। ਤੇ ਵਸਦਾ ਕਿੱਥੇ ਹੈ? ਤੇ ਸਤਿਗੁਰੂ ਕਿਰਪਾ ਕਰਦੇ ਕਹਿਣ ਲੱਗੇ ਭਗਤ ਜਨਾਂ ਕੈ ਮਨ ਵਿਸ਼ਰਾਮ। ਤੇ ਇਹਦੇ ਨਾਮ ਦੇ ਵਸਣ ਦਾ, ਨਾਮ ਦੇ ਟਿਕਾਉਣ ਦਾ ਜਿਹੜਾ ਤਰੀਕਾ ਹੈ, ਜਗ੍ਹਾ ਹੈ, ਉਹ ਭਗਤ ਜਨਾਂ ਦਾ ਮਨ ਹੈ। ਤੇ ਜਦੋਂ ਮਨ ਦੇ ਵਿੱਚ ਟਿਕ ਜਾਂਦਾ ਹੈ ਤੇ ਜਿਹੜੀ ਚੀਜ਼ ਸਾਨੂੰ ਮਿਲ ਜਾਵੇ ਫਿਰ ਬੰਦਾ ਉਹਦੇ ਪਿੱਛੇ ਭਟਕਦਾ ਨਹੀਂ ਹੈ। ਅਸਲ ਦੇ ਵਿੱਚ ਜੇਕਰ ਖੁਸ਼ੀ ਮਿਲਣੀ ਹੈ ਨਾ, ਖੁਸ਼ੀ ਪਰਮਾਤਮਾ ਦੇ ਨਾਮ ਤੋਂ ਮਿਲਣੀ ਹੈ। ਉਹਦੇ ਤੋਂ ਬਿਨਾਂ ਬੰਦਾ ਜਿੰਨੇ ਮਰਜ਼ੀ ਯਤਨ ਕਰ ਲਵੇ, ਜਿੰਨੀਆਂ ਮਰਜ਼ੀ ਕੋਸ਼ਿਸ਼ਾਂ ਕਰ ਲਵੇ। ਤੇ ਆਪਾਂ ਜਪਜੀ ਸਾਹਿਬ ਦੀ ਬਾਣੀ ਨੂੰ ਤੁਸੀਂ ਪੜ੍ਹੋ ਤੇ ਸੱਚੇ ਪਾਤਸ਼ਾਹ ਜੀ ਨੇ ਕਿਹਾ ਵੀ, ਕਹਿੰਦਾ ਵੀ ਜਦੋਂ ਕੋਈ ਬੰਦਾ ਸੱਚੇ ਮਨ ਦੇ ਨਾਲ ਬੈਠ ਕੇ, ਧਿਆਨ ਧਰ ਕੇ, ਇਕਾਗਰਚਿਤ ਹੋ ਕੇ ਪਰਮਾਤਮਾ ਦੇ ਨਾਮ ਨੂੰ ਸੁਣੇਗਾ ਨਾ, ਸਤਿਗੁਰਾਂ ਦੀ ਬਾਣੀ ਨੂੰ ਸੁਣੇਗਾ, ਤੇ ਸੁਣਨ ਦੇ ਨਾਲ ਕੀ ਹੋਵੇਗਾ? ਨਾਨਕ ਭਗਤਾਂ ਸਦਾ ਵਿਗਾਸ, ਸੁਣਿਆ ਦੂਖ ਪਾਪ ਕਾ ਨਾਸ। ਬਾਣੀ ਨੂੰ ਸੁਣਿਆ ਤੇ ਬਾਣੀ ਨੂੰ ਸੁਣਨ ਦੇ ਨਾਲ ਕਹਿੰਦੇ ਭਗਤ ਜਨਾਂ ਦੇ ਮਨ ਦੇ ਵਿੱਚ ਹਰ ਸਮੇਂ ਦੇ ਲਈ ਖੜਾਓ ਬਣਿਆ ਰਹਿੰਦਾ ਹੈ।
ਤੇ ਪਰਮਾਤਮਾ ਦੇ ਨਾਮ ਦੇ ਵਿੱਚ ਇਹ ਬਰਕਤ ਜੇ, ਪਰਮਾਤਮਾ ਦੇ ਨਾਮ ਦੇ ਵਿੱਚ ਇਹ ਬਰਕਤ ਹੈ। ਤੇ ਸਤਿਗੁਰਾਂ ਨੇ ਇਹ ਬਰਕਤਾਂ ਦਾ ਜ਼ਿਕਰ ਕੀਤਾ ਵੀ ਅਸੀਂ ਪਰਮਾਤਮਾ ਦਾ ਨਾਮ ਸਿਮਰਾਂਗੇ ਤੇ ਸਾਨੂੰ ਮਿਲਦਾ ਕੀ ਕੀ ਹੈ ਤੇ ਕਿੰਨੀ ਕੁ ਤਾਕਤ ਹੈ। ਕਿ ਜਿਸ ਮਕਸਦ ਕਰਕੇ ਸਾਡਾ ਆਉਣ ਦਾ ਮਕਸਦ ਹੀ ਇਹ ਹੈ ਨਾ, ਸੰਸਾਰ ਦੇ ਉੱਤੇ ਅਸੀਂ ਆਏ ਇਸੇ ਕਰਕੇ ਆ ਕਿ ਆਇਓ ਪੜਨ ਸੁਣਨ ਕੋ ਬਾਣੀ। ਸਤਿਗੁਰੂ ਜੀ ਕਿਰਪਾ ਕਰਦੇ, ਕਹਿਣ ਲੱਗੇ ਭਲਿਆ, ਤੇਰਾ ਸੰਸਾਰ ਤੇ ਜਿਹੜਾ ਜਨਮ ਹੀ ਇਸੇ ਕਰਕੇ ਹੋਇਆ ਵੀ ਤੂੰ ਇੱਥੇ ਆ ਕੇ ਪਰਮਾਤਮਾ ਦਾ ਸਿਮਰਨ ਕਰੇ। ਤੇ ਹੁਣ ਦੂਜੀ ਅਸ਼ਟਪਦੀ ਦੀ ਆਰੰਭਤਾ ਦੇ ਵਿੱਚ ਸੱਚੇ ਪਾਤਸ਼ਾਹ ਬਖਸ਼ਿਸ਼ ਕਰਦੇ, ਕਹਿਣ ਲੱਗੇ ਪ੍ਰਭ ਕੈ ਸਿਮਰਨ ਗਰਭ ਨਾ ਬਸੈ। ਕਹਿੰਦੇ ਭਲਿਆ, ਜਦੋਂ ਤੂੰ ਮਾਲਕ ਦਾ ਸਿਮਰਨ ਕਰੇਗਾ ਨਾ, ਪਰਮਾਤਮਾ ਦਾ ਸਿਮਰਨ ਕਰੇਗਾ, ਸਿਮਰਨ ਕਰਨ ਦੇ ਨਾਲ ਇਹ ਜਿਹੜੀਆਂ ਤੂੰ 84 ਲੱਖ ਜੂਨਾਂ ਦੇ ਵਿੱਚ ਭਟਕਦਾ ਪਿਆ, ਤੇਰਾ ਇਸ 84 ਲੱਖ ਜੂਨਾਂ ਤੋਂ ਖਹਿੜਾ ਛੁੱਟ ਜਾਵੇਗਾ। ਤੇ ਸੱਚ ਜਾਣਿਆ ਜੇ, ਬੰਦੇ ਨੂੰ ਇਸ ਗੱਲ ਦਾ ਨਹੀਂ ਪਤਾ ਵੀ ਮੈਂ ਕਿੰਨੀਆਂ ਕੁ ਜੂਨਾਂ ਭੁਗਤ ਚੁੱਕਾ ਵਾਂ ਤੇ ਕਿੰਨੀਆਂ ਕੁ ਭੁਗਤ ਰਿਹਾ ਵਾਂ ਤੇ ਕਿੰਨੀਆਂ ਕੁ ਭੁਗਤਣੀਆਂ ਨੇ। ਪਰ ਜਦੋਂ ਇਹ ਮਨੁੱਖਾ ਜਨਮ ਮਿਲਿਆ ਤੇ ਮਨੁੱਖਾ ਜਨਮ ਨੂੰ ਮੇਰੇ ਸਤਿਗੁਰਾਂ ਨੇ ਇੱਕ ਪਦਵੀ ਦੇ ਦਿੱਤੀ। ਕਹਿਣ ਲੱਗੇ ਵੀ ਅਸਲ ਦੇ ਵਿੱਚ ਇਹ ਇੱਕ ਸਰਦਾਰ ਦੀ ਪਦਵੀ ਹੈ। ਜਿਸ ਤਰ੍ਹਾਂ ਕ੍ਰਿਕਟ ਜਿਹੜੀ ਟੀਮ ਹੈ ਉਹ ਜਦੋਂ ਖੇਡਦੀ ਹੈ ਨਾ, ਉਹਦਾ ਇੱਕ ਕੈਪਟਨ ਹੁੰਦਾ ਹੈ ਤੇ ਉਹ ਕੈਪਟਨ ਦਾ ਕੰਮ ਕੀ ਹੁੰਦਾ ਹੈ? ਉਹ ਸਾਰੀ ਟੀਮ ਦੀ ਅਗਵਾਈ ਕਰਦਾ ਹੈ। ਜਦੋਂ ਕੋਈ ਫੌਜ ਮੈਦਾਨੇ ਜੰਗ ਦੇ ਵਿੱਚ ਲੜਦੀ ਹੈ, ਉਹਨਾਂ ਦਾ ਇੱਕ ਜਥੇਦਾਰ ਲਾ ਲਵੋ, ਉਹਨਾਂ ਦਾ ਇੱਕ ਸਰਦਾਰ ਹੁੰਦਾ ਹੈ। ਕੋਈ ਇਲਾਕਾ ਹੈ, ਇਲਾਕੇ ਦਾ ਜਿਸ ਤਰ੍ਹਾਂ ਮੰਨ ਲਓ ਕੋਈ ਕੌਂਸਲਰ ਹੋ ਗਿਆ, ਕੋਈ ਪ੍ਰੀਸ਼ਦ ਹੋ ਗਿਆ, ਕੋਈ ਐਮਪੀ ਹੋ ਗਿਆ, ਇਹ ਹੈ ਤਾਂ ਇੱਕ ਉਸ ਇਲਾਕੇ ਦਾ ਪ੍ਰਬੰਧ ਵੇਖਣ ਵਾਲੇ ਨਾ, ਸਭ ਉਹਦੇ ਹੀ ਅੰਡਰ ਆ ਰਹੇ ਹਾਂ ਅਸੀਂ, ਸਭ ਕੁਝ ਉਹਦੇ ਅੰਡਰ ਆ ਰਹੇ ਹਾਂ। ਤੇ ਇਸੇ ਤਰ੍ਹਾਂ ਜਦੋਂ 84 ਲੱਖ ਜੂਨਾਂ ਦਾ ਜ਼ਿਕਰ ਕੀਤਾ ਮੇਰੇ ਸੱਚੇ ਪਾਤਸ਼ਾਹ ਜੀ ਨੇ, ਤੇ 84 ਲੱਖ ਜੂਨਾਂ ਦੇ ਵਿੱਚੋਂ ਕੇਵਲ ਇੱਕ ਜੂਨ ਨੂੰ ਸਰਦਾਰੀ ਦਿੱਤੀ, ਉਹ ਸਰਦਾਰੀ ਦਿੱਤੀ ਕੇਵਲ ਤੇ ਕੇਵਲ ਮਨੁੱਖਾ ਜਨਮ ਨੂੰ। ਕਹਿੰਦੇ ਅਵਰ ਜੋਨ ਤੇਰੀ ਪਨਿਹਾਰੀ, ਇਸ ਧਰਤੀ ਮੈਂ ਤੇਰੀ ਸਿਕਦਾਰੀ। ਕਹਿਣ ਲੱਗਿਆ ਭਲਿਆ, ਆ ਬਾਕੀ ਜਿੰਨੀਆਂ ਜੂਨਾਂ ਨੇ ਸਾਰੀਆਂ ਕੇਵਲ ਤੇ ਕੇਵਲ ਤੇਰੀਆਂ ਪਾਣੀ ਹਾਰ ਨੇ, ਭਾਵ ਤੇਰੀ ਸੇਵਾ ਕਰਨ ਦੇ ਲਈ ਤਤਪਰ ਤਤਪਰ ਨੇ। ਇਹਦੇ ਵਿੱਚ ਜੇਕਰ ਕਿਸੇ ਨੂੰ ਕੋਈ ਸਰਦਾਰੀ ਮਿਲਦੀ ਪਈ ਆ, ਸਰਦਾਰੀ ਕੇਵਲ ਤੇ ਕੇਵਲ ਇੱਕ ਮਨੁੱਖਾ ਜਨਮ ਨੂੰ ਦਿੱਤੀ ਹੈ। ਹੁਣ ਬੰਦੇ ਦੇ ਹੱਥ ਦੇ ਵਿੱਚ ਹੈ ਵੀ ਜੇ ਮਾਲਕ ਨੇ ਸਰਦਾਰ ਬਣਾ ਕੇ ਭੇਜਿਆ ਵੀ ਇਸ ਸਰਦਾਰੀ ਨੂੰ ਨਿਭਾਉਣਾ ਕਿਵੇਂ ਹੈ। ਕਿਤੇ ਇਹ ਨਾ ਹੋਵੇ ਵੀ ਅਸੀਂ ਸੰਸਾਰ ਤੇ ਆਈਏ, ਸਾਨੂੰ ਜਨਮ ਵੀ ਮਾਲਕ ਦਵੇ, ਜਿਸ ਮਨੋਰਥ ਕਰਕੇ ਭੇਜਿਆ ਹੋਵੇ, ਜਿਸ ਮਕਸਦ ਕਰਕੇ ਭੇਜਿਆ ਹੋਵੇ, ਤੇ ਬੰਦਾ ਉਸ ਮਕਸਦ ਤੋਂ ਖੁੰਝ ਜਾਵੇ।
ਹੁਣ ਜਦੋਂ ਕ੍ਰਿਕਟ ਟੀਮ ਜਾਂ ਕਬੱਡੀ ਟੀਮ ਜਦੋਂ ਖੇਡਦੀ ਹੈ ਨਾ, ਉਹਨਾਂ ਨੂੰ ਪਤਾ ਹੈ ਵੀ ਜੇਕਰ ਇੱਕ ਵਾਰੀ ਅਸੀਂ ਆਊਟ ਹੋ ਗਏ ਤੇ ਦੁਬਾਰਾ ਤੋਂ ਵਾਰੀ ਨਹੀਂ ਮਿਲਣੀ। ਤੇ ਇਹੀ ਸਮਝ ਲਓ ਵੀ ਇਹ ਜਿਹੜਾ ਦੁਨੀਆ ਹੈ, ਦੁਨੀਆ ਸਾਡਾ ਮੈਦਾਨ ਹੈ। ਇਸ ਮੈਦਾਨ ਦੇ ਵਿੱਚ ਅਸੀਂ ਬਾਜੀ ਖੇਡਣ ਦੇ ਲਈ ਆਏ ਹਾਂ। ਸਾਡੇ ਹੱਥ ਦੇ ਵਿੱਚ ਮਾਲਕ ਨੇ ਬੱਲਾ ਪਕੜਾਇਆ ਤੇ ਦੂਜੇ ਪਾਸੇ ਦੁਨੀਆ ਦੇ ਜਿਹੜੇ ਪਦਾਰਥ ਨੇ, ਇਹ ਵਿਕਾਰ ਬਣ ਕੇ, ਬੋਲਾਂ ਬਣ ਕੇ ਸਾਡੇ ਵੱਲ ਆ ਰਹੀਆਂ ਨੇ। ਹੁਣ ਸਾਡੇ ਹੱਥ ਦੇ ਵਿੱਚ ਹੈ ਵੀ ਅਸੀਂ ਬੱਲੇ ਦੇ ਨਾਲ ਕਿਵੇਂ ਖੇਡਣਾ ਹੈ। ਜਿੰਨੇ ਸਮੇਂ ਤੱਕ ਖੇਡਦੇ ਰਵਾਂਗੇ, ਜਿੰਨੇ ਸਮੇਂ ਤੱਕ ਮੁਕਾਬਲਾ ਕਰਦੇ ਰਵਾਂਗੇ, ਓਨੇ ਸਮੇਂ ਤੱਕ ਇੱਥੇ ਟਿਕੇ ਰਵਾਂਗੇ। ਤੇ ਜਿਸ ਸਮੇਂ ਅਸੀਂ ਖੇਡਣਾ ਬੰਦ ਕਰ ਦਿੱਤਾ, ਉਹਨਾਂ ਬੋਲਾਂ ਨੂੰ ਇਕੱਠੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ, ਉਹਦੇ ਤੋਂ ਬਾਅਦ ਵੇਖੋ ਵੀ ਅਸੀਂ ਕੇਵਲ ਤੇ ਕੇਵਲ ਬਾਜੀ ਹਾਰ ਕੇ ਸੰਸਾਰ ਤੋਂ ਚਲੇ ਜਾਵਾਂਗੇ। ਤੇ ਮੇਰੇ ਸਤਿਗੁਰੂ ਕਿਰਪਾ ਕਰਦੇ ਵੀ ਪਰਮਾਤਮਾ ਦਾ ਜਿਹੜਾ ਸਿਮਰਨ ਹੈ ਨਾ, ਪ੍ਰਭ ਕੈ ਸਿਮਰਨ ਗਰਭ ਨਾ ਬਸੈ। ਕਹਿੰਦੇ ਭਲਿਆ, ਜਦੋਂ ਤੂੰ ਸੱਚੇ ਮਨ ਦੇ ਨਾਲ ਪਰਮਾਤਮਾ ਦਾ ਸਿਮਰਨ ਕਰੇਂਗਾ, ਸਿਮਰਨ ਕਰਨ ਦੇ ਨਾਲ ਬੰਦਾ ਵਾਰ-ਵਾਰ ਜੂਨਾਂ ਦੇ ਵਿੱਚ ਨਹੀਂ ਪੈਂਦਾ। ਪ੍ਰਭ ਕੈ ਸਿਮਰਨ ਦੁਖ ਜਮ ਨਸੈ। ਹੁਣ ਪਰਮਾਤਮਾ ਦੇ ਸਿਮਰਨ ਦੀ ਤਾਕਤ ਵੇਖੋ, ਬਰਕਤਾਂ ਕੀ ਨੇ, ਬਰਕਤਾਂ ਦਾ ਜ਼ਿਕਰ ਹੈ ਸਾਰਾ। ਵੀ ਪਰਮਾਤਮਾ ਦਾ ਨਾਮ ਜਪਣ ਦੇ ਨਾਲ ਹੁਣ ਜਿਹੜੇ ਦੁੱਖ ਨੇ, ਦੁੱਖ ਦੂਰ ਹੋ ਜਾਂਦੇ ਨੇ। ਜਮ ਨਸੈ, ਜੰਮ ਨੇ ਜਿਹੜੇ ਵਿਕਾਰ ਨੇ, ਹੁਣ ਵਿਕਾਰ ਦੂਰ ਜਾਂਦੇ ਨੇ, ਖਤਮ ਹੋ ਜਾਂਦੇ। ਤੇ ਸਭ ਤੋਂ ਵੱਡਾ ਬੰਦੇ ਦੇ ਅੰਦਰ ਡਰ ਹੀ ਵਿਕਾਰਾਂ ਦਾ, ਜਮਾਂ ਦਾ ਡਰ ਹੈ। ਸਾਡੇ ਮਨ ਦੇ ਵਿੱਚ ਇੱਕ ਖਿਆਲ ਬਣਾਏ ਹੋਏ ਨਾ, ਵਿਚਾਰ ਬਣਾਏ ਹੋਏ ਨੇ ਦੁਨੀਆ ਦੇ ਵਿੱਚ ਆ ਵੀ ਜਦੋਂ ਬੰਦਾ ਸੰਸਾਰ ਤੋਂ ਜਾਂਦਾ ਤੇ ਜਾਣ ਵੇਲੇ ਜਿਹੜੇ ਜੰਮ ਨੇ, ਜੰਮ ਪਕੜ ਕੇ ਉਸ ਨੂੰ ਲੈ ਜਾਂਦੇ ਨੇ। ਪਰ ਇੱਕ ਗੱਲ ਦਾ ਧਿਆਨ ਰੱਖਿਆ ਜੇ, ਉਹ ਪਕੜ ਕੇ ਲੈ ਕੇ ਜਾਣ ਨਾ ਲੈ ਕੇ ਜਾਣ, ਉਹ ਬਾਅਦ ਦੀਆਂ ਗੱਲਾਂ ਨੇ। ਪਰ ਜਿਹੜਾ ਗੁਰੂ ਨਾਨਕ ਦੇ ਘਰ ਦੇ ਨਾਲ ਜੁੜ ਗਿਆ ਨਾ, ਜਿਹਦਾ ਹਿਸਾਬ ਕਿਤਾਬ ਗੁਰੂ ਨਾਨਕ ਨੇ ਕਰ ਦਿੱਤਾ, ਕਹਿੰਦੇ ਧਰਮ ਰਾਏ ਦਰ ਕਾਗਦ ਫਾਰੇ ਜਨ ਨਾਨਕ ਲੇਖਾ ਸਮਝਾ। ਕਹਿੰਦੇ ਧਰਮ ਰਾਜ ਵੀ ਉਹਦਾ ਕੁਝ ਨਹੀਂ ਵਿਗਾੜ ਸਕਦਾ। ਧਰਮਰਾਜ ਨੇ ਵੀ ਆਪਣੇ ਹੱਥੋਂ ਜਿਹੜਾ ਹਿਸਾਬ ਕਿਤਾਬ ਦੀ ਵਹੀ ਖਾਤਾ ਹੈ ਨਾ, ਕਹਿੰਦੇ ਉਹ ਵਹੀ ਖਾਤਾ ਸਭ ਪਾੜ ਕੇ ਰੱਖ ਦਿੱਤਾ ਹੈ। ਉਹ ਚਿੱਤਰਗੁਪਤਾ ਨੂੰ ਕਹਿੰਦਾ ਵੀ ਭਲਿਆ, ਹੁਣ ਤੇਰਾ ਕੋਈ ਕੰਮ ਨਹੀਂ। ਹੁਣ ਉਹ ਕੀ ਕਰਦਾ ਪਿਆ, ਚੰਗੇ ਕਰਦਾ ਪਿਆ, ਮਾੜੇ ਕਰਦਾ ਪਿਆ, ਕੁਝ ਲਿਖਦਾ ਪਿਆ, ਨਹੀਂ ਲਿਖਦਾ ਪਿਆ, ਉਹ ਹੁਣ ਨਾਨਕ ਦੇ ਹੱਥ ਦੇ ਵਿੱਚ ਹੈ। ਹੁਣ ਤੇਰਾ ਕੋਈ ਕੰਮ ਨਹੀਂ, ਤੂੰ ਏਦਾਂ ਕਰ, ਇਹਦਾ ਹਿਸਾਬ ਕਿਤਾਬ ਲਿਖਣਾ ਬੰਦ ਕਰ ਦੋ। ਤੇ ਭਗਤ ਰਵਿਦਾਸ ਸਾਹਿਬ ਦਾ ਆਪਾਂ ਬਚਨ ਪੜ੍ਹੀਏ, ਉਹਦੇ ਵਿੱਚ ਮੇਰੇ ਪਾਤਸ਼ਾਹ ਜੀ ਨੇ ਸਮਝਾਉਣਾ ਕੀਤਾ, ਕਹਿਣ ਲੱਗਾ ਭਗਤ ਰਵਿਦਾਸ ਜੀ ਦੀ ਜਿਹੜੀ ਵਿਚਾਰ ਵਟਾਂਦਰਾ ਜਮਾਂ ਦੇ ਨਾਲ ਹੋ ਰਹੀ ਹੈ, ਜਮਾਂ ਦੇ ਨਾਲ। ਤੇ ਜਮ ਕਹਿੰਦੇ ਨੇ ਵੀ ਅਸੀਂ ਤੇਰੇ ਪਰਥਾਏ ਆ ਲਿਖ ਦਿੱਤਾ, ਅਸੀਂ ਇਹ ਪਰਥਾਏ ਤੇਰੇ ਭਾਈ ਆ ਲਿਖ ਦਿੱਤਾ। ਤੇ ਹੁਣ ਭਗਤ ਰਵਿਦਾਸ ਸਾਹਿਬ ਜੀ ਕਹਿਣ ਲੱਗੇ, ਵੇਖੋ, ਤੁਸੀਂ ਜੋ ਕੁਝ ਲਿਖਣਾ ਹੈ ਨਾ ਆਪਣੇ ਵਹੀ ਖਾਤੇ ਦੇ ਵਿੱਚ ਲਿਖੀ ਜਾਓ ਵੀ ਭਗਤ ਰਵਿਦਾਸ ਸਾਹਿਬ ਨੇ ਆਹ ਕੀਤਾ, ਉਹਨਾਂ ਨੇ ਆਹ ਕੀਤਾ, ਆਹ ਮਾੜਾ ਕੰਮ ਕੀਤਾ, ਆਹ ਮਾੜਾ ਕੰਮ ਕੀਤਾ, ਆਹ ਚੰਗਾ ਕੀਤਾ, ਆਹ ਚੰਗਾ ਕੀਤਾ। ਕਹਿੰਦੇ ਤੁਸੀਂ ਜੋ ਕੁਝ ਲਿਖਣਾ ਨਾ ਲਿਖੀ ਜਾਓ, ਮੈਨੂੰ ਤੇਰੀ ਕੋਈ ਪਰਵਾਹ ਨਹੀਂ ਹੈ। ਜੰਮ ਬੜੇ ਹੈਰਾਨ, ਕਹਿਣ ਲੱਗੇ ਵੀ ਲੋਕ ਤਾਂ ਸਾਡੇ ਤੋਂ ਡਰਦੇ ਨੇ, ਲੋਕਾਂ ਦੇ ਮਨਾਂ ਦੇ ਵਿੱਚ ਸਾਡੇ ਬਾਰੇ ਸਾਡੇ ਡਰ ਬਣਿਆ ਹੋਇਆ ਸਾਡੇ ਬਾਰੇ, ਤੇ ਸਾਡੇ ਤੋਂ ਡਰਦਿਆਂ ਹੋਇਆਂ ਜਦੋਂ ਕਰਮ ਕਰਨਗੇ, ਕਰਮ ਕਰਨ ਵੇਲੇ 10 ਵਾਰੀ ਸੋਚਦੇ ਨੇ ਵੀ ਇਹ ਕੰਮ ਕਰਾਂ ਕਿ ਨਾ ਕਰਾਂ। ਪਰ ਤੁਸੀਂ ਕਹਿ ਰਹੇ ਹੋ ਵੀ ਤੁਸੀਂ ਜੋ ਲਿਖਣਾ ਲਿਖੀ ਜਾਓ, ਤੁਹਾਡੇ ਨਾਲ ਮੇਰਾ ਕੋਈ ਮਤਲਬ ਨਹੀਂ। ਉਹ ਭਗਤ ਰਵਿਦਾਸ ਸਾਹਿਬ ਜੀ ਕਹਿਣ ਲੱਗੇ ਵੀ ਭਲਿਆ, ਮੈਂ ਤੁਹਾਡੇ ਡਰ ਕਰਕੇ ਨਹੀਂ ਕਹਿ ਰਿਹਾ, ਮੈਂ ਇਸ ਕਰਕੇ ਕਹਿ ਰਿਹਾ ਜਿਨ੍ਹਾਂ ਦੇ ਹੁਕਮ ਦੇ ਤੁਸੀਂ ਬੱਝੇ ਹੋਏ ਹੋ, ਮੈਂ ਉਹਨੂੰ ਪ੍ਰਾਪਤ ਕਰ ਲਿਆ ਜੀ। ਉਰਵਾਰ ਪਾਰ ਕੇ ਦਾਨੀਆਂ ਲਿਖ ਲੇਵੋ ਆਲ ਪਤਾਲ, ਮੋਹਿ ਜਮ ਡੰਡ ਨਾ ਲੱਗਈ ਤਜੀਅਲੇ ਸਰਬ ਜੰਜਾਲ। ਤੇ ਭਗਤ ਰਵਿਦਾਸ ਸਾਹਿਬ ਜੀ ਕਹਿਣ ਲੱਗੇ, ਕਹਿੰਦੇ ਉਰਵਾਰ ਪਾਰ ਕੇ ਦਾਨੀਆਂ, ਕਹਿੰਦੇ ਹੇ ਚਿੱਤਰਗੁਪਤੋ, ਤੁਸੀਂ ਜੋ ਕੁਝ ਲਿਖਣਾ ਲਿਖੀ ਜਾਓ, ਮੈਨੂੰ ਇਸ ਦੀ ਕੋਈ ਪਰਵਾਹ ਨਹੀਂ, ਮੈਂ ਇਹਦੀ ਕੋਈ ਚਿੰਤਾ ਨਹੀਂ ਕਰਦਾ, ਕਿਉਂਕਿ ਮੋਹਿ ਜਮ ਡੰਡ ਨਾ ਲੱਗਈ, ਕਿਉਂਕਿ ਮੈਨੂੰ ਜਿਹੜੇ ਜਮ ਨੇ ਜਮ ਡੰਡ ਨਹੀਂ ਲਗਾ ਸਕਦੇ। ਕਿਸ ਕਰਕੇ? ਤਜੀਅਲੇ ਸਰਬ ਜੰਜਾਲ, ਕਹਿੰਦੇ ਮੈਂ ਤੇ ਦੁਨੀਆ ਦੇ ਸਾਰੇ ਜੰਜਾਲ ਤਿਆਗ ਦਿੱਤੇ ਨੇ। ਮੇਰਾ ਤੇ ਨਾਮ ਹੀ, ਮੇਰਾ ਤੇ ਮਨ ਹੀ ਪਰਮਾਤਮਾ ਦੇ ਨਾਮ ਦੇ ਵਿੱਚ ਟਿਕਿਆ ਹੋਇਆ ਹੈ। ਤੇ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਭਲਿਆ, ਜੇ ਕੋਈ ਸੱਚੇ ਮਨ ਦੇ ਨਾਲ ਪਰਮਾਤਮਾ ਦਾ ਸਿਮਰਨ ਪਿਆ ਕਰਦਾ ਜੇ, ਉਹਨਾਂ ਦੇ ਅੰਦਰੋਂ ਦੁੱਖਾਂ ਤੇ ਜੰਮਾਂ ਦਾ ਜਿਹੜਾ ਹੈ ਨਾਸ਼ ਹੋ ਜਾਂਦਾ ਹੈ। ਪ੍ਰਭ ਕੈ ਸਿਮਰਨ ਕਾਲ ਪਰਹਰੈ। ਹੁਣ ਪਰਮਾਤਮਾ ਦਾ ਸਿਮਰਨ ਕਰਨ ਵਾਲਿਆਂ ਦੀ ਝੋਲੀ ਦੇ ਵਿੱਚ ਮਾਲਕ ਬਰਕਤ ਪਾ ਰਿਹਾ। ਉਹ ਕਹਿੰਦੇ ਵੀ ਅੰਦਰੋਂ ਕਾਲ ਦਾ ਜਿਹੜਾ ਮੌਤ ਦਾ ਡਰ ਹੈ, ਮੌਤ ਦਾ ਡਰ ਖਤਮ ਹੋ ਜਾਂਦਾ ਹੈ। ਕਿਸੇ ਬੰਦੇ ਨੂੰ ਕਹਿ ਦਵੋ, ਸਾਡੇ ਵਿੱਚੋਂ ਅਸੀਂ ਬੈਠੇ ਹਾਂ, ਮੈਨੂੰ ਕੋਈ ਇਹ ਗੱਲ ਆਖ ਦੇਵੇ ਵੀ ਭਲਿਆ ਤੇਰੀ ਇੰਨੇ ਦਿਨ ਜ਼ਿੰਦਗੀ ਰਹਿ ਗਈ ਹੈ, ਕੱਲ੍ਹ ਜਾਂ ਪਰਸੋਂ ਤੇਰੀ ਮੌਤ ਹੋ ਜਾਣੀ ਹੈ, ਅੱਧਾ ਕੁ ਤੇ ਮੈਂ ਉਂਝ ਅੱਧ ਮਰਿਆ ਹੋ ਜਾਵਾਂਗਾ, ਬਿਮਾਰ ਹੋ ਜਾਵਾਂਗਾ, ਖਾਣਾ ਮੈਂ ਛੱਡ ਦੇਵਾਂਗਾ, ਪੀਣਾ ਮੈਂ ਛੱਡ ਦੇਵਾਂਗਾ, ਕਿਉਂਕਿ ਅੰਦਰ ਮੌਤ ਦਾ ਡਰ ਲੱਗਾ ਹੋਇਆ। ਜ਼ਿੰਦਗੀ ਕਿਸ ਨੂੰ ਪਿਆਰੀ ਨਹੀਂ ਹੈ? ਸਾਰਿਆਂ ਨੂੰ ਜ਼ਿੰਦਗੀ ਪਿਆਰੀ ਹੈ। ਹਰ ਬੰਦਾ ਕਹਿੰਦਾ ਮੈਂ ਜਿਉਣਾ ਹੈ ਤੇ ਜਿਉਣਾ ਹੈ। ਪਰ ਜਿਹੜੇ ਪਰਮਾਤਮਾ ਦਾ ਸਿਮਰਨ ਕਰਦੇ ਨੇ ਉਹਨਾਂ ਨੂੰ ਫਿਰ ਮੌਤ ਤੋਂ ਡਰ ਨਹੀਂ ਲੱਗਦਾ। ਇਤਿਹਾਸ ਪੜ੍ਹ ਕੇ ਵੇਖੋ, ਭਰਿਆ ਪਿਆ ਇਤਿਹਾਸ ਸਾਡਾ।
ਕਿ ਸਾਹਿਬ ਸਤਿਗੁਰੂ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਕਾਜੀ ਇਹ ਗੱਲ ਨਹੀਂ ਆਖਦਾ ਪਿਆ ਵੀ ਤੂੰ ਤਿਆਰੀ ਕਰ ਲੈ, ਤੇਰੀ ਮੌਤ ਨੇੜੇ ਆ ਰਹੀ ਹੈ, ਤੈਨੂੰ ਸ਼ਹੀਦ ਕਰ ਦਿੱਤਾ ਜਾਣਾ। ਤੇ ਅੱਗੋਂ ਸਤਿਗੁਰਾਂ ਦਾ ਜਵਾਬ ਕੀ ਹੈ? ਉਹ ਕਹਿੰਦੇ ਵੀ ਤੂੰ ਜੋ ਮਰਜ਼ੀ ਕਰ ਲੈ, ਇਹ ਤਲਵਾਰ ਭਾਵੇਂ ਤੂੰ ਤੇਗਾ ਤਿੱਖੀਆਂ ਕਰ ਲੈ। ਉੱਥੇ ਕਵੀ ਦੇ ਬੜੇ ਪਿਆਰੇ ਬੋਲ ਨੇ, ਕਹਿਣ ਲੱਗੇ ਵੀ ਜਦੋਂ ਜਲਾਦ ਤੇਗ ਨੂੰ ਰੰਦਾ ਦਿੰਦਾ ਪਿਆ ਨਾ, ਤੇਗ ਤਿੱਖੀ ਕਰਦਾ ਪਿਆ, ਸਾਹਮਣੇ ਸਤਿਗੁਰੂ ਬੈਠੇ ਨੇ, ਤੇ ਕਾਜੀ ਨੇ ਵੇਖਿਆ ਵੀ, ਜਲਾਦ ਨੇ ਵੇਖਿਆ ਵੀ ਸਤਿਗੁਰਾਂ ਦੇ ਵੱਲ, ਵੀ ਸਤਿਗੁਰੂ ਇਸ ਤੇਗ ਵੱਲ ਵਹਿੰਦੇ ਪਏ ਨੇ। ਆਵਾਜ਼ ਮਾਰ ਕੇ ਕਹਿਣ ਲੱਗਾ, ਸਤਿਗੁਰੂ ਵੇਖ, ਮੇਰਾ ਕੀਤਾ ਹੀ ਇਹੀ, ਮੈਂ ਮੇਰਾ ਪਰਿਵਾਰ, ਮੇਰਾ ਖਾਨਦਾਨ ਹੀ ਸ਼ੁਰੂ ਤੋਂ ਤੇਗਾ ਵਾਹੁੰਦਾ ਆਇਆ, ਤੇ ਇਸੇ ਤੇਗ ਨੂੰ ਇੰਨੇ ਕੁ ਤਿੱਖੀ ਧਾਰ ਕਰ ਦੇਣੀ ਹੈ ਤੇ ਇਸੇ ਧਾਰ ਦੇ ਨਾਲ ਤੈਨੂੰ ਕਤਲ ਕਰਕੇ ਰੱਖ ਦੇਣਾ, ਤੈਨੂੰ ਮਾਰ ਦੇਣਾ। ਤੇ ਮੇਰੇ ਸੱਚੇ ਪਾਤਸ਼ਾਹ ਨੇ ਇੱਕੋ ਗੱਲ ਆਖੀ ਸੀ, ਕਹਿਣ ਲੱਗਿਆ ਤੂੰ ਆਪਣਾ ਕੰਮ ਕਰਦਾ ਪਿਆ ਕਰ ਲੈ, ਮੈਨੂੰ ਤੇਰੀ ਤੇਗ ਦੀ ਕੋਈ ਪਰਵਾਹ ਨਹੀਂ। ਕਿਸ ਕਰਕੇ? ਕਹਿਣ ਲੱਗੇ ਮੈਂ ਹਾਂ ਤੇਗ, ਕੱਢ ਲੈ ਤੇਗ ਤੂੰ ਹੀ। ਕਹਿੰਦੇ ਮੇਰਾ ਨਾਮ ਵੀ ਤੇਗ ਹੈ ਤੇ ਕੱਢ ਲੈ ਤੇਗ ਤੂੰ ਹੀ, ਇੱਕ ਦੋ ਨਹੀਂ ਕੱਢ ਲੈ 100 ਤੇਗਾਂ ਮੇਰੀ। ਕਹਿਣ ਲੱਗੇ ਵੀ ਇੱਕ ਦੋ ਨਹੀਂ, ਤੂੰ ਭਾਵੇਂ 100 ਤੇਗਾਂ ਕੱਢ ਲੈ, ਮੇਰੇ ਪਿਤਾ ਦੀ ਅਣਖ ਬਹਾਦਰੀ ਨੂੰ ਰਿਹਾ ਪਰਖਦਾ ਤੇਰਾ ਪਿਓ ਤੇਗਾਂ। ਕਹਿੰਦਾ ਮੇਰੇ ਪਿਤਾ ਦੀ ਅਣਖ ਬਹਾਦਰੀ ਦੇ ਉੱਤੇ ਵੀ ਨਾ ਤੇਰਾ ਪਿਤਾ ਇਹ ਗੱਲ ਕਹਿੰਦਾ ਪਿਆ ਸੀ, ਉਹ ਵੀ ਆਪਣੀਆਂ ਤੇਗਾਂ ਨੂੰ ਪਰਖਦਾ ਰਿਹਾ। ਉਹ ਕਹਿੰਦਾ ਸੀ ਇਸੇ ਤੇਗੇ ਨਾਲ ਤੈਨੂੰ ਖਤਮ ਕਰ ਦੇਣਾ, ਪਰ ਨਹੀਂ ਕਰ ਸਕਿਆ। ਭਾਵ ਜਿਨ੍ਹਾਂ ਦੇ ਅੰਦਰ ਪਰਮਾਤਮਾ ਦਾ ਨਾਮ ਵਸ ਜਾਂਦਾ, ਉਹਨਾਂ ਦੇ ਉੱਤੇ ਜਿਹੜੀ ਮੌਤ ਹੈ ਉਹ ਮੌਤ ਆਪਣਾ ਡਰ ਨਹੀਂ ਪਾ ਸਕਦੀ, ਕਾਲ ਉਹਨਾਂ ਦੇ ਉੱਤੇ ਆਪਣਾ ਪ੍ਰਭਾਵ ਨਹੀਂ ਪਾ ਸਕਦਾ। ਪ੍ਰਭ ਕੈ ਸਿਮਰਨ ਦੁਸ਼ਮਨ ਟਰੈ। ਹੁਣ ਪਰਮਾਤਮਾ ਦੇ ਸਿਮਰਨ ਦੀ ਬਰਕਤ ਵੇਖੋ, ਓਨੇ ਜ਼ਿੰਦਗੀ ਦੇ ਵਿੱਚ ਬੰਦੇ ਦੇ ਮਿੱਤਰ ਨਹੀਂ ਹੁੰਦੇ ਕਈ ਵਾਰੀ ਜਿੰਨੇ ਕੁ ਦੁਸ਼ਮਣ ਬਣ ਜਾਂਦੇ ਨੇ। ਪਰ ਜਦੋਂ ਕੋਈ ਪਰਮਾਤਮਾ ਦਾ ਸਿਮਰਨ ਕਰਦਾ ਹੈ, ਭਗਤ ਬੰਦਗੀ ਕਰਦਾ ਹੈ, ਕਹਿਣ ਲੱਗੇ ਭਲਿਆ ਉਹਨਾਂ ਦਾ ਜਿਹੜਾ ਦੁਸ਼ਮਣ ਹੈ, ਦੁਸ਼ਮਣ ਵੀ ਕੁਝ ਨਹੀਂ ਵਿਗਾੜ ਸਕਦਾ। ਪ੍ਰਭ ਸਿਮਰਤ ਕਛ ਬਿਗਨ ਨ ਲਾਗੈ, ਪ੍ਰਭ ਕੈ ਸਿਮਰਨ ਅਨਦਿਨ ਜਾਗੈ। ਹੁਣ ਪਰਮਾਤਮਾ ਦਾ ਜਿਹੜਾ ਸਿਮਰਨ ਕਰਦੇ ਨੇ, ਬਿਗਨ ਦਾ ਅਰਥ ਹੁੰਦਾ ਹੈ ਮੁਸ਼ਕਲ, ਮੁਸੀਬਤ। ਕਹਿੰਦੇ ਪਰਮਾਤਮਾ ਦਾ ਸਿਮਰਨ ਕਰਨ ਵਾਲਿਆਂ ਦੀ ਜ਼ਿੰਦਗੀ ਦੇ ਵਿੱਚ ਕਦੀ ਵੀ ਮੁਸੀਬਤ ਨਹੀਂ ਆਉਂਦੀ। ਜੇਕਰ ਮੁਸੀਬਤ ਆ ਵੀ ਜਾਂਦੀ ਹੈ, ਕੋਈ ਮੁਸ਼ਕਲ ਸਮਾਂ ਆ ਵੀ ਜਾਂਦਾ ਹੈ, ਔਖੀ ਘੜੀ ਆਉਣ ਵੀ ਬਣਦੀ ਹੈ, ਤੇ ਉਸ ਸਮੇਂ ਉਹ ਮਾਲਕ ਪਰਮਾਤਮਾ ਦਾ ਸਿਮਰਨ ਪਿਆ ਕਰਦੇ ਨੇ।
ਤੇ ਜਦੋਂ ਸਿਮਰਨ ਕਰਦੇ ਨੇ, ਫਿਰ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ ਵੀ ਉਹ ਪਰਮਾਤਮਾ ਇੱਕ ਧਾਰ ਬਣ ਕੇ ਖਲੋ ਜਾਂਦਾ ਹੈ ਤੇ ਤੱਤੀ ਵਾਉ ਨਾ ਲੱਗਈ ਪਾਰ ਬ੍ਰਹਮ ਸ਼ਰਨਾਈ। ਹੁਣ ਜਿਹਦੇ ਵੱਲ ਪਰਮਾਤਮਾ ਆ ਕੇ ਖਲੋ ਗਿਆ, ਪਰਮਾਤਮਾ ਦਾ ਸਿਮਰਨ ਜਿਹਦੀ ਝੋਲੀ ਦੇ ਵਿੱਚ ਪਾ ਦਿੱਤਾ, ਤੇ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਭਾਈ ਉਹਨੂੰ ਫਿਰ ਇਹ ਜਿਹੜੀ ਮੁਸ਼ਕਲ ਹੈ, ਮੁਸ਼ਕਲ ਉਸ ਦਾ ਕੁਛ ਨਹੀਂ ਵਿਗਾੜ ਸਕਦੀ। ਪ੍ਰਭ ਕੈ ਸਿਮਰਨ ਅਨਦਿਨ ਜਾਗੈ। ਹੁਣ ਪਰਮਾਤਮਾ ਦਾ ਸਿਮਰਨ ਕਰਨ ਵਾਲੇ ਨੇ ਜਿਹੜੇ, ਉਹ ਹਰ ਸਮੇਂ ਵਿਕਾਰਾਂ ਤੋਂ ਸੁਚੇਤ ਰਹਿੰਦੇ ਨੇ। ਕੋਈ ਕਾਰਜ ਕਰਨ ਲੱਗੇ, ਕੋਈ ਕੰਮ ਕਰਨ ਵੇਲੇ ਉਹ ਪਰਮਾਤਮਾ ਤੋਂ ਪੁੱਛ ਕੇ, ਆਪਣੇ ਗੁਰੂ ਤੋਂ ਪੁੱਛ ਕੇ ਕਰਦੇ ਨੇ ਵੀ ਵਾਹਿਗੁਰੂ ਜੀ, ਸੱਚੇ ਪਾਤਸ਼ਾਹ ਜੀ, ਇਹ ਮੈਂ ਕਰਮ ਕਰਨ ਲੱਗਾ, ਇਹ ਕਰਮ ਕਰਾਂ ਕਿ ਨਾ ਕਰਾਂ, ਇਹ ਕਰਮ ਚੰਗਾ ਹੈ ਜਾਂ ਮਾੜਾ ਹੈ? ਫਿਰ ਉਹ ਆਪਣੇ ਗੁਰੂ ਦੇ ਕੋਲੋਂ ਪੁੱਛ ਕੇ ਕਰਮ ਕਰਨਗੇ। ਪ੍ਰਭ ਕੈ ਸਿਮਰਨ ਭਉ ਨਾ ਵਿਆਪੈ, ਪ੍ਰਭ ਕੈ ਸਿਮਰਨ ਦੁਖ ਨਾ ਸੰਤਾਪੈ। ਹੁਣ ਪਰਮਾਤਮਾ ਦਾ ਸਿਮਰਨ ਕਰਨ ਵਾਲਿਆਂ ਦੇ ਅੰਦਰ ਫਿਰ ਕਿਸੇ ਵੀ ਤਰ੍ਹਾਂ ਦਾ ਕੋਈ ਡਰ ਨਹੀਂ ਰਹਿੰਦਾ। ਅੰਦਰ ਜਿਹੜਾ ਭਉ ਹੈ, ਭਉ ਵਿਆਪਦਾ ਨਹੀਂ। ਤੇ ਪਰਮਾਤਮਾ ਦਾ ਸਿਮਰਨ ਕਰਨ ਵਾਲਿਆਂ ਦੇ ਅੰਦਰ ਦੁੱਖ ਨਾ ਸੰਤਾਪੈ। ਉਹਨਾਂ ਦੀ ਜ਼ਿੰਦਗੀ ਦੇ ਵਿੱਚ ਦੁੱਖਾਂ ਤੇ ਸੰਤਾਪਾਂ ਤੋਂ ਹਮੇਸ਼ਾ ਦੇ ਲਈ ਖਹਿੜਾ ਛੁੱਟ ਜਾਂਦਾ ਹੈ। ਤੇ ਅੰਤਲੀਆਂ ਪੰਕਤੀਆਂ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਪ੍ਰਭ ਕਾ ਸਿਮਰਨ ਸਾਧ ਕੈ ਸੰਗ। ਹੁਣ ਇਹ ਪਰਮਾਤਮਾ ਦਾ ਨਾਮ ਮਿਲਦਾ ਕਿੱਥੋਂ ਹੈ? ਪਰਮਾਤਮਾ ਦੇ ਨਾਮ ਦੀ ਜਿਹੜੀ ਦਾਤ ਹੈ, ਉਹ ਮਿਲਦੀ ਹੈ ਸਾਧੂ ਦੀ ਸੰਗਤ ਦੇ ਵਿੱਚੋਂ, ਗੁਰੂ ਦੀ ਸੰਗਤ ਦੇ ਵਿੱਚੋਂ। ਸਰਬ ਨਿਧਾਨ ਨਾਨਕ ਹਰ ਰੰਗ। ਤੇ ਸੱਚੇ ਪਾਤਸ਼ਾਹ ਜੀ ਆਖਦੇ, ਹੇ ਨਾਨਕ, ਉਹ ਮਾਲਕ ਪਰਮਾਤਮਾ ਸਾਰੇ ਹੀ ਖਜ਼ਾਨਾ ਦਾ ਮਾਲਕ ਹੈ। ਉਹਦੇ ਨਾਮ ਦੇ ਵਿੱਚ ਤਾਕਤਾਂ ਨੇ, ਬਰਕਤਾਂ ਨੇ। ਜਿਹੜੇ ਪਰਮਾਤਮਾ ਦਾ ਸਿਮਰਨ ਕਰਦੇ ਨੇ, ਉਹ ਵਾਰ-ਵਾਰ ਫਿਰ ਗਰਭ ਦੇ ਵਿੱਚ ਨਹੀਂ ਆਉਂਦੇ, ਵਾਰ-ਵਾਰ ਜੂਨਾਂ ਦੇ ਵਿੱਚ ਨਹੀਂ ਪੈਂਦੇ। ਉਹਨਾਂ ਦੀ ਜ਼ਿੰਦਗੀ ਦੇ ਵਿੱਚੋਂ ਦੁੱਖ ਖਤਮ ਹੋ ਜਾਂਦੇ ਨੇ, ਰੋਗਾਂ ਤੋਂ ਨਿਵਰਤ ਹੋ ਜਾਂਦੇ ਨੇ, ਮੁਸ਼ਕਲਾਵਾਂ ਤੋਂ ਬਚ ਜਾਂਦੇ ਨੇ। ਭਾਵ ਉਹਨਾਂ ਦਾ ਦੁਨੀਆ ਦੇ ਉੱਤੇ ਆਇਆ ਹੋਇਆ ਜਿਹੜਾ ਜੀਵਨ ਹੈ, ਜੀਵਨ ਸਫਲਾ ਹੋ ਜਾਂਦਾ ਹੈ। ਸਤਿਗੁਰੂ ਕਿਰਪਾ ਕਰਨ, ਸਾਨੂੰ ਸੁਮੱਤ ਬਖਸ਼ਣ ਜੀ। ਬੁਲਾਓ ਜੀ ਫਤਿਹ, ਆਖੋ ਜੀ।